ਜੀ, ਮੈਂ ਤੁਹਾਡੀ ਆਪਣੀ ਗੁਰਲੇਜ਼ ਅਖਤਰ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕੁਲਵਿੰਦਰ ਗੈਲੀ।
ਵਿਕਾਸ ਸ਼ਰਮਾ ਜੀ ਤੇ ਵਿੱਕੀ ਘਨੌਰ ਜੀ ਹੁਣੀ, ਉਹਨਾਂ ਦੀ ਸਾਰੀ ਟੀਮ ਨੂੰ ਬਹੁਤ-ਬਹੁਤ ਮੁਬਾਰਕਾਂ।
18 ਤਰੀਕ ਨੂੰ ਮੈਰਾਥਨ ਹੋ ਰਹੀ ਹੈ ਜੀ ਘਨੌਰ ਦੇ ਵਿੱਚ, ਜੋ ਕਿ 150ਵੀਂ ਜਨਮ ਸ਼ਤਾਬਦੀ ਮਨਾਈ ਜਾ ਰਹੀ ਹੈ ਸਰਦਾਰ ਵੱਲਭ ਭਾਈ ਪਟੇਲ ਜੀ ਦੀ, ਉਹਨਾਂ ਦੀ ਯਾਦ ਦੇ ਵਿੱਚ ਇਹ
ਉਹਨਾਂ ਨੂੰ ਸਮਰਪਿਤ ਇਹ ਮੈਰਾਥਨ ਹੋਣ ਜਾ ਰਹੀ ਹੈ 18 ਤਰੀਕ ਨੂੰ। ਸੋ ਅਸੀਂ ਵੀ ਆ ਰਹੇ ਹਾਂ ਆਪਣਾ ਰੰਗਾ ਰੰਗ ਪ੍ਰੋਗਰਾਮ ਲੈ ਕੇ ਨਾਰਥ ਜ਼ੋਨ ਪੰਜਾਬੀ ਕਲਚਰ ਵੱਲੋਂ, ਔਰ ਤੁਸੀਂ ਵੀ ਸਾਰੇ ਜਾਣੇ ਇਹ ਮੈਰਾਥਨ ਦਾ ਹਿੱਸਾ ਬਣੋ। ਹੁੰਮ ਹੁਮਾ ਕੇ ਸਾਰੀ ਸੰਗਤ ਨੂੰ ਬੇਨਤੀ ਹੈ ਪਹੁੰਚੋ, ਔਰ ਆਪਾਂ ਸਾਰੇ ਜਾਣੇ ਰਲ ਮਿਲ ਕੇ ਲਾਵਾਂਗੇ ਰੌਣਕਾਂ ਤੇ ਸਾਰੀ
ਨਾਰਥ ਜ਼ੋਨ ਕਲਚਰ ਸੈਂਟਰ ਪਟਿਆਲਾ, ਉਹਦੇ ਵੱਲੋਂ ਇਹ ਪ੍ਰੋਗਰਾਮ ਕਰਵਾਇਆ ਜਾ ਰਿਹਾ ਤੇ ਉਹਨਾਂ ਦੀ ਸਾਰੀ ਟੀਮ ਦਾ ਬਹੁਤ-ਬਹੁਤ thanks ਹੈ ਜੀ। ਅਸੀਂ ਵੀ ਪਹੁੰਚ ਰਹੇ ਹਾਂ ਉੱਥੇ, ਤੁਸੀਂ ਸਾਰੇ ਹੁੰਮ ਹੁਮਾ ਕੇ ਪਹੁੰਚੋ। ਇਦਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ ਆ, ਮੈਰਾਥਨ ਜਿਹੜੀਆਂ ਚੱਲਦੀਆਂ, ਇਹਦੇ ਨਾਲ ਆਪਣੇ ਜਿਹੜਾ ਯੂਥ ਆ ਉਹਨੂੰ ਜੋੜਾਂਗੇ ਤੇ ਤਦੇ ਹੀ ਆਪਾਂ ਅੱਗੇ
ਬਿਲਕੁਲ ਜੀ, ਤੁਸੀਂ ਵੀ ਹਿੱਸਾ ਬਣੋ, ਅਸੀਂ ਵੀ ਆ ਰਹੇ ਹਾਂ ਜੀ 18 ਤਰੀਕ ਨੂੰ, ਮਿਲਦੇ ਹਾਂ ਜੀ। Thank you so much.